ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅਸੀਂ ਅੱਜ ਦਿਖਾ ਰਹੇ ਹਾਂ ਜੀ ਤੁਹਾਨੂੰ ਸਟੇਟ ਸਲਵਾਰ, ਪਾਕਿਸਤਾਨੀ ਜਿਹਨੂੰ ਕਹਿੰਦੇ ਨੇ, ਤੁਹਾਨੂੰ ਦਿਖਾ ਰਹੇ ਹਾਂ ਉਹਦੀ ਕਟਿੰਗ। ਚਲੋ ਜੀ, ਕਰੋ ਸ਼ੁਰੂ।
ਸਭ ਤੋਂ ਪਹਿਲਾਂ ਜੀ ਸਲਵਾਰ ਸੀ ਆਪਣੀ ਲੰਬਾਈ
ਸਭ ਤੋਂ ਪਹਿਲਾਂ ਜੀ ਆਪਣੇ ਅਠੱਤੀ ਇੰਚ ਲੰਬਾਈ ਹੈ ਤੇ ਆਪਾਂ ਇਹਦੇ ਪੱਲੇ ਰੱਖ ਲਏ ਨੇ ਪੈਂਤੀ ਇੰਚ, ਕਿਉਂਕਿ ਚਾਰ ਇੰਚ ਦੀ ਆਪਾਂ ਬੈਲਟ ਰੱਖਾਂਗੇ ਜੀ।
ਪੱਲੇ ਰੱਖਣੇ ਆ ਪੈਂਤੀ, ਇੱਧਰੋਂ ਵੀ ਪੈਂਤੀ,
ਹਾਂਜੀ, ਦੋਨੋਂ ਸਾਈਡ ਆਪਾਂ ਪੈਂਤੀ ਪੈਂਤੀ ਕਰ ਲੈਣਾ।
ਪੈਂਤੀ ਪੈਂਤੀ।
ਹਾਂਜੀ।
ਫਿਰ ਨਿਸ਼ਾਨੀ ਲਾਣੀ ਆਪਾਂ ਮੂਹਰੀਆਂ ਦੀ। ਮੂਹਰੀਆਂ ਕਿੰਨੀਆਂ ਆਪਾਂ?
ਮੂਹਰੀਆਂ ਆਪਣੇ ਨੌ ਤਿਆਰ ਨੇ, ਨਹੀਂ ਅੱਠ ਤਿਆਰ ਹੈ, ਸਾਢੇ ਨੌ ਰੱਖਾਂਗੇ ਜੀ।
ਸਾਢੇ ਨੌ ਤੇ ਲਾਣੇ ਨਿਸ਼ਾਨ ਮੂਹਰੀ ਦੇ ਐਕਸਟਰਾ ਰੱਖ ਕੇ।
ਹਾਂਜੀ, ਡੇਢ ਇੰਚ ਆਪਾਂ ਐਕਸਟਰਾ ਰੱਖ ਲੈਣੇ ਨੇ। ਹਾਂਜੀ।
ਹੁਣ ਲੈਣਾ ਆਪਾਂ ਆਸਣ
ਹੁਣ ਜੀ ਇਹਦਾ ਲੈਣਾ ਆਸਣ
ਗਿਆਰਾਂ, ਗਿਆਰਾਂ ਇੰਚ ਆਸਣ।
ਗਿਆਰਾਂ ਇੰਚ।
ਠੀਕ। ਹੁਣ ਸਕੇਲ ਦੀ ਹੈਲਪ ਨਾਲ ਆਪਾਂ ਗੁਲਾਈ ਪਾਉਣੀ ਹੈ।
ਆਪਾਂ ਸਕੇਲ ਦੀ ਹੈਲਪ ਦੇ ਨਾਲ ਗੁਲਾਈ ਪਾ ਲਾਂਗੇ। ਇਹਦੇ ਨਾਲ ਥੋੜ੍ਹੀ ਜਿਹੀ ਕਾਟ ਆਪਣੀ ਸਟੇਟ ਸਲਵਾਰ ਦੀ ਬਹੁਤ ਵਧੀਆ ਪੈਂਦੀ ਹੈ।
ਸਹੀ ਰੱਖ।
ਇੱਕ ਮਿੰਟ ਜੀ।
ਆਸਣ ਨੂੰ ਮੂਹਰੀ ਦੇ ਨਾਲ ਜੋੜ ਦੇਣਾ।
ਸਿਮਰ, ਇੱਥੋਂ ਲੈ ਇਹ ਆਹ ਚੀਜ਼ ਆ। ਹਾਂ, ਹੁਣ ਰੱਖੋ ਜੀ, ਹੁਣ ਲਾਓ ਜੀ।
ਓਕੇ।
ਇਸ ਤਰ੍ਹਾਂ ਆਪਾਂ ਨਿਸ਼ਾਨੀ ਲਗਾ ਲੈਣੀ ਹੈ।
ਸਕੇਲ ਦੀ ਹੈਲਪ ਨਾਲ ਗੁਲਾਈ ਪਾ ਲੈਣੀ ਹੈ। ਆਸਣ ਨੂੰ ਮੂਹਰੀ ਦੇ ਨਾਲ ਮਿਲਾ ਦੇਣਾ। ਬਿਲਕੁਲ ਸਿੰਪਲ ਤਰੀਕਾ ਸਟਰੇਟ ਸਲਵਾਰ ਦਾ। ਆਹ ਆਪਾਂ ਆਸਣ ਗਿਆਰਾਂ, ਦੁਬਾਰਾ ਫਿਰ ਬੋਲਦੇ ਹਾਂ, ਆਸਣ ਗਿਆਰਾਂ ਰੱਖਿਆ ਤੇ ਮੂਹਰੀ ਆਪਣੀ ਸਾਢੇ ਨੌ, ਸਾਢੇ ਨੌ ਮੂਹਰੀ ਰੱਖੀ ਆਪਾਂ।
ਚਲੋ ਜੀ, ਹੁਣ ਇਹਦੀ ਕਰ ਦਿਓ ਕਟਿੰਗ।
ਇੱਧਰੋਂ ਸ਼ੁਰੂ। ਲਓ ਜੀ, ਇਹ ਹੋ ਗਈ ਆਪਣੀ ਕਟਿੰਗ ਸਿੱਧੀ ਸਲਵਾਰ ਦੀ।
ਆਹ ਆਹ ਸਹੀ ਕਰ ਦਿਓ, ਇੱਥੋਂ ਸ਼ੁਰੂ ਕਰੋ, ਇੱਥੋਂ ਇੱਦਾਂ ਕਰ।
ਓਕੇ।
ਲਓ ਜੀ, ਸਿੰਪਲ ਸਲਵਾਰ ਦੀ ਆਪਣੀ ਹੋ ਗਈ ਕਟਿੰਗ।
ਦੇਖੋ ਜੀ, ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤੇ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ ਜੀ। Thank you ਜੀ, ਧੰਨਵਾਦ ਜੀ।